ਪਹਿਲਾਂ ਤਾਂ ਅੱਜ ਮੈਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਤਰਫ ਤੋਂ ਸਾਰੇ ਆਪਣੇ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ। ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਜੇ ਪੱਤਰਕਾਰ, ਜਰਨਲਿਸਟ ਸਾਡੇ ਇਸ ਪ੍ਰੈਸ ਕਾਨਫਰੰਸ 'ਚ ਆਏ ਨੇ, ਉਹਨਾਂ ਦਾ ਸਵਾਗਤ ਕਰਦਾ ਹਾਂ ਔਰ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਪ੍ਰੈਸ ਕਾਨਫਰੰਸ 'ਚ ਆਏ। ਅੱਜ ਦਾ ਵਿਸ਼ਾ ਹੈ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ, 9 ਅਗਸਤ ਨੂੰ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਹੋਏ ਇੱਕ ਭਿਆਨਕ ਕਾਂਡ ਦੇ ਨਾਲ ਸੰਬੰਧਿਤ ਹੈ, ਜਿੱਥੇ ਇੱਕ lady doctor, post graduate student, ਜੋ ਕਿ ਚੈਸਟ ਡਿਪਾਰਟਮੈਂਟ ਪਲਮਨਰੀ ਮੈਡੀਸਨ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਹੀ ਸੀ, ਉਸ ਦੇ ਨਾਲ ਇੱਕ ਬੜਾ ਹੀ ਭਿਆਨਕ ਕਾਂਡ ਹੋਇਆ ਹੈ, ਜਿਸ ਨੂੰ ਕਿਸੇ ਕਾਰਨ ਕਰਕੇ, ਕਿਹਨਾਂ ਕਾਰਨਾਂ ਕਰਕੇ ਬੁਰੀ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਗਿਆ, ਉਸ ਦਾ ਰੇਪ ਕੀਤਾ ਗਿਆ ਔਰ ਫਿਰ ਉਸ ਨੂੰ ਮਾਰ ਦਿੱਤਾ ਗਿਆ। ਇਸ ਹਾਦਸੇ ਨੂੰ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਔਰ ਕਾਲਜ ਦੇ ਪ੍ਰਿੰਸੀਪਲ ਨੇ ਪਹਿਲਾਂ ਸੁਸਾਈਡ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ, ਜੋ ਕਿ ਬਹੁਤ ਹੀ ਨਿੰਦਾਯੋਗ ਹੈ। ਉਸ ਤੋਂ ਬਾਅਦ ਜਦੋਂ ਐਵੀਡੈਂਸ ਸਾਹਮਣੇ ਆਏ, ਜਦੋਂ ਸਟੂਡੈਂਟਸ ਨੇ ਇਸ ਚੀਜ਼ ਨੂੰ ਸਾਹਮਣੇ ਲਿਆਂਦਾ ਔਰ ਉਸ ਬੱਚੀ ਦੇ ਪੇਰੈਂਟਸ ਨੇ ਦੱਸਿਆ ਕਿ ਸਾਡੇ ਕੋਲ ਸਬੂਤ ਨੇ ਕਿ ਉਸ ਨੂੰ ਮਾਰਿਆ ਗਿਆ ਹੈ, ਫਿਰ ਪੁਲਿਸ ਹਰਕਤ ਵਿੱਚ ਆਈ, ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਸਟੇਟ ਗਵਰਨਮੈਂਟ ਵੱਲੋਂ ਕਿ ਉੱਥੋਂ ਤੋਂ ਸਾਰੇ ਸਬੂਤ ਮਿਟਾ ਦਿੱਤੇ ਜਾਣ। ਉੱਥੋਂ ਦੇ ਪ੍ਰਿੰਸੀਪਲ ਨੂੰ ਸਿਰਫ ਕਾਗਜ਼ੀ ਕਾਰਵਾਈ ਲਈ ਉੱਥੋਂ ਸੈਕ ਕਰਕੇ ਉਸੇ ਵੇਲੇ ਦੂਸਰੇ ਮੈਡੀਕਲ ਕਾਲਜ ਦੇ ਵਿੱਚ ਲਗਾ ਦਿੱਤਾ ਗਿਆ। ਔਰ ਉਸ ਪ੍ਰਿੰਸੀਪਲ ਡਾਕਟਰ ਸੰਦੀਪ ਘੋਸ਼ ਦਾ ਪਾਸਟ ਵੀ ਬਹੁਤ ਹੀ ਕੰਟਰੋਵਰਸ਼ੀਅਲ ਹੈ, ਉਹਦੇ ਹਾਇਰ ਅਪਸ ਨਾਲ ਬਹੁਤ ਜ਼ਿਆਦਾ ਸੰਬੰਧ ਨੇ। ਤੁਸੀਂ ਇਮੇਜਿਨ ਕਰੋ ਕਿ ਉਹ ਚਾਰ ਵਾਰ ਉਸ ਕਾਲਜ ਚੋਂ ਟਰਾਂਸਫਰ ਹੋ ਕੇ ਵਾਪਸ ਇੱਕ ਦਿਨ ਦੇ ਵਿੱਚ ਮੁੜ ਕੇ ਉਸ ਕਾਲਜ ਦੇ ਵਿੱਚ ਹੀ ਐਜ਼ ਏ ਪ੍ਰਿੰਸੀਪਲ ਆ ਜਾਂਦਾ। ਸੋ ਕੁਝ ਖਬਰਾਂ ਐਸੀਆਂ ਵੀ ਆ ਰਹੀਆਂ ਨੇ ਕਿ ਉਸ ਕਾਲਜ ਦੇ ਵਿੱਚ ਕੁਝ ਇਹੋ ਜਿਹਾ ਚੱਲ ਰਿਹਾ ਸੀ ਜਿਸ ਬਾਰੇ ਉਸ ਮੰਦਭਾਗੀ ਬੱਚੀ ਨੂੰ ਪਤਾ ਚੱਲਿਆ। ਉਹਨੇ ਜਦੋਂ ਆਪਣੇ ਸਾਥੀਆਂ ਨਾਲ ਜੋ ਉਸ ਕੰਮ ਵਿੱਚ ਲਿਪਤ ਸਨ ਕਨਫਰੰਟ ਕੀਤਾ ਤਾਂ ਉਸ ਨੂੰ ਥ੍ਰੈਟਸ ਮਿਲੇ। ਉਸਨੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਕਿ ਮੇਰੀ ਜਾਨ ਨੂੰ ਖਤਰਾ ਹੈ, ਲੇਕਿਨ ਕੁਝ ਨਹੀਂ ਕੀਤਾ ਗਿਆ ਔਰ ਅਲਟੀਮੇਟਲੀ ਉਸ ਨੂੰ ਇਸ ਤਰ੍ਹਾਂ ਦੇ ਭਿਆਨਕ ਕਾਂਡ ਵਿੱਚੋਂ ਗੁਜ਼ਰਨਾ ਪਿਆ ਔਰ ਆਪਣੀ ਜਾਨ ਗਵਾਉਣੀ। ਇਸ ਦੇ ਨਾਲ ਡਾਕਟਰ ਦੇ ਵਿੱਚ ਇੱਕ ਬਹੁਤ ਹੀ ਅਸੁਰੱਖਿਅਤਾ ਦਾ ਮਾਹੌਲ ਪੈਦਾ ਹੋ ਗਿਆ ਹੈ। ਔਰ ਸਭ ਤੋਂ ਖਤਰਨਾਕ ਗੱਲ ਜੋ ਹੋਈ ਕਿ ਇਸ ਇਨਸੀਡੈਂਸ ਨੂੰ ਕਵਰ ਕਰਨ ਦੇ ਲਈ ਸਟੇਟ ਸਪਾਂਸਰਡ ਗੁੰਡਾਇਜ਼ਮ ਫੈਲਾਇਆ ਗਿਆ ਉੱਥੇ। ਉੱਥੇ ਡਾਕਟਰਸ ਜੋ ਕਿ ਪ੍ਰੋਟੈਸਟ ਕਰ ਰਹੇ ਸਨ, ਪੀਸਫੁਲੀ ਪ੍ਰੋਟੈਸਟ ਕਰ ਰਹੇ ਸਨ, ਇੱਕ ਮੌਬ ਨੂੰ ਭੇਜਿਆ ਗਿਆ ਜਿਸ ਨੇ ਉਹ ਸਾਰੀ ਜਗ੍ਹਾ ਨੂੰ ਤਹਿਸ ਨਹਿਸ ਕੀਤਾ, ਸਾਰੇ ਹਸਪਤਾਲ ਨੂੰ ਤੋੜ ਦਿੱਤਾ ਗਿਆ, ਐਮਰਜੈਂਸੀ ਤੋੜ ਦਿੱਤੀ ਗਈ, ਉਹ ਸੈਮੀਨਾਰ ਰੂਮ ਜਿੱਥੇ ਕਿ ਇਹ ਕਾਂਡ ਹੋਇਆ ਸੀ ਉਸ ਨੂੰ ਤਬਾਹ ਕਰ ਦਿੱਤਾ ਗਿਆ। ਹਰ ਸਬੂਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਹਾਈ ਕੋਰਟ ਨੇ ਇਸ ਇਨਸੀਡੈਂਟ ਦਾ ਨੋਟਿਸ ਲੈਂਦਿਆਂ ਇਹ ਇਨਕੁਆਇਰੀ ਸੀਬੀਆਈ ਨੂੰ ਸੌਂਪ ਦਿੱਤੀ ਸੀ, ਕਿਉਂਕਿ ਹਾਈ ਕੋਰਟ ਨੂੰ ਵੀ ਯਕੀਨ ਨਹੀਂ ਕਿ ਪੁਲਿਸ ਇਹਦੇ ਵਿੱਚ ਨਿਰਪੱਖ ਜਾਂਚ ਕਰੇ। ਸੋ ਇਸ
ਲੱਗਦਾ ਕਿ ਲਗਾਤਾਰ ਵੈਸਟ ਬੰਗਾਲ ਦਾ ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਗਵਰਨਰ ਰੂਲ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ।
ਦੇਖੋ, ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਇਸ ਤੋਂ ਵੱਧ ਇਸ ਦਾ ਸਬੂਤ ਕੀ ਹੋ ਸਕਦਾ ਕਿ ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਗ੍ਰਹਿ ਮੰਤਰੀ ਔਰ ਉੱਥੋਂ ਦੀ ਸਿਹਤ ਮੰਤਰੀ ਮਮਤਾ ਬੈਨਰਜੀ ਖੁਦ ਸੜਕ ਤੇ ਉਤਰ ਕੇ ਨਿਆਂ ਮੰਗ ਰਹੀ। ਜਿਸ ਬੰਦੇ ਨੇ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹ ਖੁਦ ਕਹਿ ਰਿਹਾ ਕਿ ਨਿਆਂ ਦਿਓ। ਇਸ ਤੋਂ ਵੱਡਾ ਲਾਅ ਐਂਡ ਆਰਡਰ ਬ੍ਰੇਕ ਹੋਣ ਦਾ ਕੋਈ ਸਬੂਤ ਹੋ ਨਹੀਂ ਸਕਦਾ।
ਤਾਂ ਲੱਗਦਾ ਨਹੀਂ ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ, ਚਾਹੇ ਕਾਲਜ ਮੈਨੇਜਮੈਂਟ ਹੋਵੇ ਜਾਂ ਪ੍ਰਸ਼ਾਸਨ ਜਾਂ ਸਰਕਾਰ?
ਬਿਲਕੁਲ ਸਾਫ਼ ਹੈ, ਇਹਨਾਂ ਦੀ ਮਿਲੀ ਭਗਤ ਹੈ। ਕਿਸੇ ਬਹੁਤ ਉੱਚ ਕਨੈਕਸ਼ਨ ਵਾਲੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅਗਰ ਸਿਰਫ ਰੇਪ ਐਂਡ ਮਰਡਰ ਹੋਇਆ ਹੁੰਦਾ ਤਾਂ ਅਸੀਂ ਜਾਂ ਇੱਕ ਉਹਨੂੰ ਇੱਕ ਐਸੀ ਮੰਦਭਾਗੀ ਘਟਨਾ ਸਮਝ ਕੇ ਔਰ ਜੋ ਵੀ ਕਲਪਰੇਟਸ ਉਹਨਾਂ ਨੂੰ ਫੜ ਕੇ ਸਜ਼ਾ ਹੁੰਦੀ ਤਾਂ ਠੀਕ ਸੀ। ਲੇਕਿਨ ਜੋ ਉੱਥੇ ਉਸ ਸਾਰੇ ਸਬੂਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੋਂ ਦੇ ਡਾਕਟਰ ਜੋ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਇਸ ਤੋਂ ਇਹ ਲੱਗਦਾ ਹੈ ਕਿ ਜ਼ਰੂਰ ਕਿਤੇ ਨਾ ਕਿਤੇ ਕੋਈ ਮਿਲੀ ਭਗਤ ਹੈ ਔਰ ਉੱਥੇ ਕੋਈ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ ਜਿਨ੍ਹਾਂ ਨੂੰ ਕਿ ਸਰਕਾਰ ਛੁਪਾਉਣਾ ਚਾਹੁੰਦੀ ਹੈ ਔਰ ਸਰਕਾਰ ਦੇ ਉਹਨਾਂ ਦੇ ਪਾਰਟੀ ਦੇ ਕੁਝ ਬੰਦੇ ਇਸ ਵਿੱਚ ਇਨਵੋਲਵ ਨੇ।
ਤੇ ਲੱਗਦਾ ਕਿ ਕੇਂਦਰ ਸਰਕਾਰ ਨੂੰ ਕੋਈ ਇੱਦਾਂ ਦਾ ਕਾਨੂੰਨ ਵੀ ਬਣਾਉਣਾ ਚਾਹੀਦਾ ਜਿਹੜਾ ਡਾਕਟਰਾਂ ਉੱਤੇ ਆਏ ਦਿਨ ਹਮਲੇ ਹੁੰਦੇ ਆ ਜਾਂ ਕੋਈ ਮੰਦਭਾਗੀ ਘਟਨਾ ਹੁੰਦੀ, ਉਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ?
ਸਾਡੀ IMA ਦੀ, ਨੈਸ਼ਨਲ IMA ਦੀ ਇਹ ਬਹੁਤ ਦੇਰ ਤੋਂ ਮੰਗ ਹੈ ਕਿ ਇੱਕ Central Act against violence against doctors ਲਿਆਂਦਾ ਜਾਵੇ, ਜੋ ਕਿ ਡੈਟਰੈਂਟ ਐਕਟ ਹੋਵੇ। ਸਰਕਾਰ ਨੇ ਕੋਵਿਡ ਦੇ ਦੌਰਾਨ, ਕਿਉਂਕਿ ਉਸ ਵੇਲੇ ਡਾਕਟਰਸ ਦੀ ਜ਼ਰੂਰਤ ਸੀ, ਤਾਂ ਐਪੀਡੈਮਿਕ ਐਕਟ ਵਿੱਚ ਅਮੈਂਡਮੈਂਟ ਕਰਕੇ ਤਾਂ ਉਹਦੇ ਵਿੱਚ ਇਹ ਪ੍ਰੋਵੀਜ਼ਨ ਪਾਤੀਆਂ। ਉਹ ਟੈਂਪਰੇਰੀ ਸੀ, because ਜਿਹੜੇ ਐਪੀਡੈਮਿਕ ਐਕਟ ਹਟ ਗਿਆ ਤਾਂ ਉਹ ਵੀ ਹਟ ਗਈਆਂ। ਲੇਕਿਨ ਇੱਕ ਸੈਂਟਰਲ ਐਕਟ ਦੀ ਜੋ ਡਿਮਾਂਡ ਹੈ, ਉਹ ਬਿੱਲ ਵੀ ਬਣਿਆ ਹੈ, ਡਰਾਫਟ ਵੀ ਤਿਆਰ ਹੈ, ਲੋਕ ਸਭਾ 'ਚ ਪੇਸ਼ ਵੀ ਹੋਣਾ ਸੀ, ਲੇਕਿਨ ਸਰਕਾਰ ਦੇ ਸਾਡੇ ਗ੍ਰਹਿ ਮੰਤਰੀ ਨੇ ਕਹਿ ਕੇ ਕਿ ਡਾਕਟਰਸ ਨੂੰ ਕੋਈ ਸਪੈਸ਼ਲ ਕੈਟੇਗਰੀ ਨਹੀਂ ਦਿੱਤੀ ਜਾ ਸਕਦੀ, ਇਸ ਕਰਕੇ ਉਸ ਕਾਨੂੰਨ ਨੂੰ ਲਿਆਂਦਾ ਨਹੀਂ ਗਿਆ, ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਮੈਂ ਅੱਜ ਪੁੱਛਣਾ ਚਾਹੁੰਦਾ ਆਪਣੇ ਮਾਨਯੋਗ ਗ੍ਰਹਿ ਮੰਤਰੀ ਜੀ ਨੂੰ ਕਿ ਕਿਆ ਜਦੋਂ ਕੋਈ ਸਿਰ ਤੇ ਜਾਂ ਦੇਸ਼ ਤੇ ਜਾਂ ਲੋਕਾਂ ਤੇ ਸਿਹਤ ਦੀ ਐਮਰਜੈਂਸੀ ਆਉਂਦੀ ਹੈ ਤਾਂ ਉਦੋਂ ਹੀ ਡਾਕਟਰਸ ਇੰਪੋਰਟੈਂਟ ਹੁੰਦੇ ਨੇ? ਜੇ ਡਾਕਟਰ ਇੰਨੇ ਇੰਪੋਰਟੈਂਟ ਨਹੀਂ, ਕਾਨੂੰਨ ਸਾਰੇ ਹੈ ਨੇ ਉਹਨਾਂ ਦੀ ਰੱਖਿਆ ਲਈ, ਤਾਂ ਫਿਰ ਐਪੀਡੈਮਿਕ ਐਕਟ ਵਿੱਚ ਕੋਵਿਡ ਦੇ ਦੌਰਾਨ ਸੋਧ ਕਿਉਂ ਕੀਤੀ ਗਈ? ਕਿਉਂਕਿ ਉਸ ਵੇਲੇ ਤੁਹਾਨੂੰ ਡਾਕਟਰ ਦੀ ਲੋੜ ਸੀ, ਉਸ ਵੇਲੇ ਡਾਕਟਰਾਂ ਤੇ ਹਮਲੇ ਹੋ ਰਹੇ ਸੀ। ਔਰ ਅੱਜ ਅਸੀਂ ਇਸੇ ਕਰਕੇ ਫਿਰ ਦੁਬਾਰਾ ਇਹ ਇਸ਼ੂ ਨੂੰ ਰੇਜ਼ ਕਰ ਰਹੇ ਹਾਂ ਕਿ ਸਾਨੂੰ ਇੱਕ ਸਟਰੋਂਗ ਸੈਂਟਰਲ ਐਕਟ ਚਾਹੀਦਾ ਹੈ ਔਰ ਨਾਲ ਹੀ ਨਾਲ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਪੰਜਾਬ ਸਟੇਟ ਵਿੱਚ ਸਟੇਟ ਦਾ ਆਪਣਾ ਕਾਨੂੰਨ ਹੈ, ਲੇਕਿਨ ਉਹ ਰੇਅਰਲੀ ਲਾਗੂ ਹੁੰਦਾ ਹੈ। ਸਾਨੂੰ ਐਸੋਸੀਏਸ਼ਨ ਨੂੰ ਜ਼ੋਰ ਪਾ ਕੇ ਹਰ ਪੁਲਿਸ ਸਟੇਸ਼ਨ ਤੇ ਐਸਐਚਓ ਨੂੰ ਮਿਲ ਕੇ ਜਦੋਂ ਵੀ ਕੋਈ ਇੱਦਾਂ ਦਾ ਇੰਸੀਡੈਂਸ ਹੁੰਦਾ ਤਾਂ ਉਹ ਧਾਰਾਵਾਂ ਲਗਾਉਣੀਆਂ ਪੈਂਦੀਆਂ, ਉਹ ਫਿਰ ਵੀ ਨਹੀਂ ਲੱਗਦੀਆਂ ਕਿੰਨਾ ਕੇਸਾਂ ਵਿੱਚ। ਸਾਨੂੰ ਇਹਦੇ ਲਈ ਪੋਲੀਟੀਕਲ, ਮਤਲਬ ਸਿਹਤ ਮੰਤਰੀ ਤੱਕ ਫੋਨ ਕਰਕੇ ਉਹਨਾਂ ਤੋਂ ਫੋਨ ਕਰਾਉਣਾ ਪੈਂਦਾ ਕਿ ਇਹਨੂੰ ਪੰਜਾਬ ਮੈਡੀਕਲ ਪ੍ਰੋਟੈਕਸ਼ਨ ਐਕਟ ਲਗਾਇਆ। ਇਹ ਅਗਰ ਕਾਨੂੰਨ ਹੈ ਤਾਂ ਉਹ ਆਪਣੇ ਆਪ ਹੀ ਲਾਗੂ ਕਿਉਂ ਨਹੀਂ ਹੋਇਆ, ਜਦ ਕਿ ਉਹਦੇ ਵਿੱਚ ਇਹ ਕੋਗਨੀਜ਼ੇਬਲ ਨਾਨ ਬੇਲੇਬਲ ਅਫੈਂਸ ਹੈ? ਸੋ ਸਾਡੀ ਡਿਮਾਂਡ ਇਹੀ ਹੈ ਕਿ ਇੱਕ ਸੈਂਟਰਲ ਐਕਟ ਲਿਆਂਦਾ ਜਾਵੇ, ਹਸਪੀਟਲਸ ਨੂੰ ਸੇਫ ਜ਼ੋਨ ਡਿਕਲੇਅਰ ਕੀਤਾ ਜਾਵੇ, ਤਾਂ ਕਿ ਉੱਥੇ ਕੋਈ ਵੀ ਇੱਦਾਂ ਦੀ ਵਾਇਲੈਂਸ ਹੁੰਦੀ ਹੈ, ਪੁਲਿਸ ਉਹਦਾ ਸੁਓ ਮੋਟੋ ਐਕਸ਼ਨ ਲਵੇ, ਉਹ ਸਾਨੂੰ FIR ਕਰਾਉਣ ਦੀ ਲੋੜ ਹੀ ਨਹੀਂ ਪਵੇ।
ਜਿਹੜੀ ਸੁਵਿਧਾਵਾਂ ਬੰਦ ਹੋਈਆਂ, ਇਹ ਕਦੋਂ ਤੱਕ ਬੰਦ?
ਇਹ ਹਲੇ 24 ਘੰਟੇ ਲਈ, ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ੍ਹ ਸਵੇਰੇ 6 ਵਜੇ ਤੱਕ ਨੇ। ਇਸ ਕਰਕੇ ਸਾਨੂੰ ਮਜਬੂਰਨ ਇਹ ਸੁਵਿਧਾਵਾਂ ਬੰਦ ਕੀਤੀਆਂ ਪਈਆਂ। ਨਾਨ ਐਸੈਂਸ਼ੀਅਲ, ਮਤਲਬ ਐਮਰਜੈਂਸੀ ਸਰਵਿਸਿਜ਼ ਚੱਲ ਰਹੀਆਂ ਨੇ, ਰੂਟੀਨ ਸਰਵਿਸਿਜ਼ ਜਿਹੜੀਆਂ ਨੇ, ਇਲੈਕਟਿਵ ਸਰਜਰੀ ਉਹ ਬੰਦ ਨੇ। ਪਰ ਅਗਰ ਸਰਕਾਰ ਦਾ ਰਵੱਈਆ ਇਹੀ ਰਹਿੰਦਾ ਹੈ, ਸਾਨੂੰ ਨਿਆਂ ਨਹੀਂ ਮਿਲਦਾ, ਤਾਂ ਹੋ ਸਕਦਾ ਹੈ ਕਿ ਸਾਡੀ ਸੈਂਟਰਲ IMA ਇਸ ਐਜੀਟੇਸ਼ਨ ਨੂੰ ਅੱਗੇ ਵੀ ਵਧਾਉਣ ਬਾਰੇ ਸੋਚੇ।
ਜੀ ਸਰ।
ਸਰ, ਜਿਹੜੀ ਬੰਗਾਲ 'ਚ ਇੰਨੀ ਵੱਡੀ ਘਟਨਾ ਹੋਈ ਆ ਤੇ ਕੇਂਦਰ ਸਰਕਾਰ ਦਾ ਕੀ ਸਟੈਂਡ ਹੈ?
ਦੇਖੋ, ਪਹਿਲਾਂ ਤਾਂ ਇਹ ਜਿਹੜੀ ਆਪਣੇ ਆਪ 'ਚ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਇਸ ਘਟਨਾ ਨਾਲ ਕਿ ਜਿਸ ਤਰੀਕੇ ਨਾਲ ਬਲਾਤਕਾਰ ਵੀ ਹੋਇਆ ਔਰ ਉਹਦੇ ਤੇ ਉਹਦੀ ਨਿਰਮਮ ਜਿਹੜੀ ਹੱਤਿਆ ਕੀਤੀ ਗਈ ਹੈ, ਉਹਦੀ ਅਸੀਂ ਜਿਹੜੀ ਹੈ ਸਾਰੇ ਦੇਸ਼ ਵਾਸੀ ਅਸੀਂ ਉਹਦੀ ਜਿਹੜੀ ਹੈ ਨਿੰਦਾ ਵੀ ਕਰਦੇ ਹਾਂ। ਔਰ ਜਿੱਥੋਂ ਤੱਕ ਬੰਗਾਲ ਸਰਕਾਰ ਦਾ ਫਰਜ਼ ਸੀ, ਉਹ ਕਿਤੇ ਨਾ ਕਿਤੇ ਕੋਤਾਹੀ ਹੋਈ, ਕਿਉਂਕਿ ਪਹਿਲਾਂ ਉਹਨੂੰ ਆਤਮ ਹੱਤਿਆ ਦਾ ਰੂਪ ਦਿੱਤਾ ਗਿਆ, ਫਿਰ ਵੀ ਜਿਹੜੀ ਉਹ ਇਨਕੁਆਇਰੀ ਜਿਹੜੀ ਹੋਣੀ ਚਾਹੀਦੀ ਸੀ ਜਿਸ ਤਰੀਕੇ ਨਾਲ, ਉਸ ਤਰੀਕੇ ਨਾਲ ਨਹੀਂ ਹੋਈ। ਔਰ ਹੁਣ ਹਾਈ ਕੋਰਟ ਦੇ ਆਦੇਸ਼ਾਂ ਦੇ ਨਾਲ ਸੀਬੀਆਈ ਇਨਕੁਆਇਰੀ ਜਿਹੜੀ ਹੈ ਮਾਰ, ਕਿਉਂਕਿ ਕੁਝ ਸਟੇਟਾਂ ਨੇ ਆਪਣੇ ਉੱਥੇ ਜਿਹੜੀ ਵਿਧਾਨ ਸਭਾ 'ਚ ਪਾਸ ਕੀਤਾ ਕਿ ਸੀਬੀਆਈ ਉਹਨਾਂ ਦੇ ਮਾਮਲੇ 'ਚ ਉਹਨਾਂ ਦੀ ਦਖਲ ਅੰਦਾਜ਼ੀ ਜਿਹੜੀ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਬੰਗਾਲ ਵੀ ਉਹਨਾਂ ਦੇ ਵਿੱਚ ਇੱਕ ਸੂਬਾ ਐਸਾ ਹੈ ਜਿਹਦੇ ਡਾਇਰੈਕਟ ਕੇਂਦਰ ਸਰਕਾਰ ਸੀਬੀਆਈ ਦੀ ਇਨਕੁਆਇਰੀ ਨਹੀਂ ਮਾਰ ਕਰ ਸਕਦੀ ਸੀ, ਪਰ ਹੁਣ ਜਿਹੜੇ ਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਉਹ ਹੋਈ ਹੈ। ਔਰ ਮੈਂ ਜਿੱਥੇ ਤੱਕ ਬੰਗਾਲ ਨੂੰ ਜਾਣਦਾ, ਕਿਉਂਕਿ ਮੈਂ ਉਹਦੇ ਡਾਟੇ ਵੀ ਦੇਖ ਰਿਹਾ ਸੀ ਕਿ ਜਿਹੜੀ ਨੈਸ਼ਨਲ ਕ੍ਰਾਈਮ ਜਿਹੜੀ ਬਿਊਰੋ ਆ, ਉਹਦੇ ਜਿਹੜੇ ਡਾਟੇ ਵੀ ਦੇਖ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਬਲਾਤਕਾਰ ਦੀਆਂ ਘਟਨਾਵਾਂ ਬੰਗਾਲ 'ਚ ਹੋ ਰਹੀਆਂ। 21-22 ਦਾ, 22-23 ਦਾ, 23-24 ਦਾ ਜਿਹੜਾ ਅੰਕੜਾ ਆ ਉਹ ਵੀ ਲੱਖਾਂ 'ਚ ਹੈ। ਮਤਲਬ 21 'ਚ ਕੋਈ 2 ਲੱਖ ਸਮਥਿੰਗ ਸੀ, 22 ਦੇ ਵਿੱਚ 3.5 ਲੱਖ ਔਰ 23 ਦੇ ਵਿੱਚ 4 ਲੱਖ ਸਮਥਿੰਗ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੋਈਆਂ। ਉਹ ਮੈਨੂੰ ਯਾਦ ਹੈ ਕਿ ਇੱਕ ਵਾਰ ਕਮਿਸ਼ਨ ਦੇ ਰੂਪ 'ਚ ਮੈਂ ਵੀ ਉੱਥੇ ਗਿਆ ਸੀ ਤਾਂ ਬਹੁਤ ਸਾਰੀਆਂ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੋਈਆਂ ਸੀ ਔਰ ਜਿੱਥੇ ਸਰਕਾਰ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਉੱਥੇ ਹੋਇਆ ਹੀ ਨਹੀਂ ਕੁਛ, ਪਰ ਜਦੋਂ ਮੈਂ ਆਪ ਆਪਣੀ ਟੀਮ ਨਾਲ ਉਹਨਾਂ ਪੀੜਿਤ ਪਰਿਵਾਰਾਂ ਨੂੰ ਮਿਲਿਆ ਵੀ ਔਰ ਕੁਛ ਹੌਸਪੀਟਲ 'ਚ ਵੀ ਸੀ, ਤਾਂ ਫਿਰ ਉਹਨਾਂ ਨੇ ਇਹ ਤਾਂ ਮੰਨਿਆ ਕਿ ਵੀ ਬਲਾਤਕਾਰ ਹੋਇਆ। ਸੋ ਇਹ ਇੱਕ ਬੜਾ ਆਪਣੇ ਆਪ 'ਚ ਅਜੀਬ ਜਿਹਾ ਲੱਗਦਾ ਕਿ ਹਮੇਸ਼ਾ ਦੇਖੋ ਬਲਾਤਕਾਰ ਕਰਨਾ, ਕ੍ਰਾਈਮ ਕਰਨਾ, ਇਹ ਬਹੁਤ ਸਾਰੇ ਲੋਕ ਜਿਹੜਾ ਅਸਮਾਜਿਕ ਤੱਤਵ ਹੁੰਦਾ ਹੈ ਔਰ ਉਹਦੇ ਤੇ ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਉਹਦੇ ਤੇ ਕਾਰਵਾਈ ਕਰਨਾ, ਪਰ ਜੇ ਸਰਕਾਰ ਉਹਨੂੰ ਬਚਾਓ ਪੱਖ ਦੇ ਵਿੱਚ ਆ ਜਾਵੇ, ਉਹ ਇੱਕ ਬੜੀ ਨਿੰਦਣ ਦੀ ਗੱਲ
ਸਰ, ਇਸ ਕੇਸ 'ਚ ਲੱਗਦਾ ਕਿ ਸਰਕਾਰ ਪਿੱਛੇ ਪ੍ਰੋਮੀਨੈਂਟ ਬੰਦੇ ਨੂੰ ਬਚਾਉਣ ਲਈ ਕੇਸ ਨੂੰ ਪਰਦਾ ਪਾ ਰਹੀ ਹੈ?
ਹੈ। ਦੇਖੋ, ਮੈਂ ਵੀ ਉਹੀ ਕਹਿ ਰਿਹਾ ਨਾ ਕਿ ਸਰਕਾਰ ਹੀ ਇਹਦੇ ਤੇ ਸਾਰਾ ਪਰਦਾ ਪਾਇਆ। ਮੈਂ ਜਿਹੜੀ ਆਪਣੀ ਗੱਲ ਕਰ ਰਿਹਾ ਸੀ ਕਿ ਕ੍ਰਾਈਮ ਤਾਂ ਹੋਇਆ ਔਰ ਸਰਕਾਰਾਂ ਉਹਦੇ ਤੇ ਕ੍ਰਿਮੀਨਲ ਦੇ ਉੱਤੇ ਕਾਰਵਾਈ ਕਰਦੀਆਂ,
ਪਰ ਇੱਥੇ ਜਿਹੜੇ ਆ ਸਰਕਾਰ ਨੇ ਉਹਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਔਰ ਜੇ ਬਚਾਉਣ ਦੀ ਕੋਸ਼ਿਸ਼ ਨਾ ਕੀਤੀ, ਸਰਕਾਰ ਨੇ ਸਹੀ ਕਦਮ ਚੁੱਕਿਆ ਹੁੰਦਾ ਤੇ ਅੱਜ ਪੂਰੇ ਦੇਸ਼ ਦੇ ਡਾਕਟਰ ਸੜਕਾਂ ਤੇ ਨਾ।
ਪਰ ਸਰ, ਅੱਜ ਲੱਗਦਾ ਕਿ ਜਿਹੜੀ ਸੀਬੀਆਈ ਹੈ ਜਾਂ ਈਡੀ ਹੈ ਜਾਂ ਐਨਆਈਏ ਵਾਲੇ ਜਦੋਂ ਭੋਪਾਲ ਜਾਂਦੇ ਆ, ਉਹਨਾਂ ਨਾਲ ਕੋਆਪਰੇਟ ਨਹੀਂ ਹੁੰਦਾ, ਇਸ ਕੇਸ 'ਚ ਵੀ ਹੋਏਗਾ?
ਹਾਲੇ ਵੀ ਇਹ ਵੀ ਜਿਹੜੀ ਸੀਬੀਆਈ ਨੇ, ਐਨਆਈਏ ਤਾਂ ਸੀਬੀਆਈ ਨੇ ਜਿਹੜੀ ਹਾਲੇ ਵੀ ਰਿਪੋਰਟ ਦਿੱਤੀ ਕਿ ਸਾਨੂੰ ਸਹਿਯੋਗ ਜਿਹੜਾ ਕਰਨਾ ਚਾਹੀਦਾ ਸੀ, ਨਹੀਂ ਕਰਨਾ। ਔਰ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਮੁੱਖ ਮੰਤਰੀ ਜਿਹੜਾ ਜਿਹਨੇ ਕਾਰਵਾਈ ਕਰਨੀ ਸੀ, ਉਹ ਕੱਲ੍ਹ ਨਿਆਂ ਦੇ ਲਈ ਉਹ ਯਾਤਰਾ ਕੱਢ ਲਈ ਸੀ। ਇਹ ਇੱਕ ਆਪਣੇ ਆਪ 'ਚ ਹਾਸੋਹਾਣੀ ਜੀ ਕਿ ਜਿਨ੍ਹਾਂ ਨੇ ਕਾਰਵਾਈ ਕਰਨੀ ਸੀ, ਉਹ ਨਿਆਂ ਦੀ ਮੰਗ ਕਿਹਦੇ ਕੋਲੋਂ ਕਰ ਰਹੇ ਸੀ? ਮੈਨੂੰ ਹਾਲੇ ਤੱਕ ਇਹ ਨਹੀਂ ਸਮਝ ਆਇਆ ਕਿ ਨਿਆਂ ਦੀ ਉਹਨੇ ਮੰਗ ਕਿਹਦੇ ਕੋਲੋਂ ਕੀਤੀ ਹੈ, ਕਿਹਦੇ ਕੋਲ ਇਨਸਾਫ ਮੰਗਦੀ। ਇਨਸਾਫ ਤਾਂ ਉਹਨਾਂ ਨੇ ਕਾਰਵਾਈ ਕਰਨੀ ਸੀ, ਜਿਨ੍ਹਾਂ ਨੇ ਕਾਰਵਾਈ ਕਰਨੀ ਸੀ ਉਹੀ। ਅਸੀਂ ਇਹ ਕਹਿ ਸਕਦੇ ਹਾਂ ਕਿ ਬਾੜ ਦੀ ਜਿਹੜੀ ਹੈ ਰਾਖੀ ਹੈ ਜਿਹੜੀ, ਉਹੀ ਬਾੜ ਨੂੰ ਖਾਣ ਵਾਲੇ ਜਿਹੜੇ ਰਾਖੇ ਜਿਹੜੇ ਸੀ, ਉਹੀ ਖਾਣ ਲੱਗ ਪਏ ਆ।
ਸਰ, ਪਹਿਲਾਂ ਮਨੀਪੁਰ ਦੀ ਘਟਨਾ ਵਾਪਰੀ, ਉਸ ਤੋਂ ਬਾਅਦ ਬੰਗਾਲ 'ਚ ਵਾਪਰੀ, punjab ਦੀ ਘਟਨਾਵਾਂ ਵਾਪਰੀਆਂ। ਕਿੱਥੋਂ ਤੱਕ ਸਰਕਾਰ, ਇਹ ਜਿਹੜੀ ਕੇਂਦਰ ਸਰਕਾਰ ਹੈ ਇਹ ਨਸ਼ਾ
ਦੇਖੋ, ਜਿੱਥੇ ਤੱਕ ਬਾਕੀ ਜਗ੍ਹਾ ਮੰਨ ਲਓ ਹੁੰਦੇ ਰੇਪ ਹੁੰਦੇ, ਮੈਂ ਮੰਨਦਾ ਕਿ ਐਸਾ ਕਿਤੇ ਨਹੀਂ ਹੈ ਕਿ ਐਸਾ ਕੋਈ ਜਗ੍ਹਾ ਵੀ ਨਹੀਂ ਹੈ ਕਿ ਜਿੱਥੇ ਇੱਦਾਂ ਦੀਆਂ ਘਟਨਾਵਾਂ ਨਹੀਂ ਹੁੰਦੀਆਂ, ਪੂਰੀ ਦੁਨੀਆ 'ਚ ਹੁੰਦੀਆਂ। ਪਰ ਸਰਕਾਰਾਂ ਆਪਣਾ ਜਿਹੜਾ ਆ ਉਹ ਆਪਣਾ ਰੋਲ ਅਦਾ ਕਰਦੀਆਂ, ਪਰ ਇੱਥੇ ਤਾਂ ਉਹ ਰੋਲ ਨਾ ਅਦਾ ਕਰਨ ਦੇ ਲਈ ਅੱਜ ਪੂਰੇ ਜਿਹੜੇ ਹਿੰਦੁਸਤਾਨ ਦੇ ਡਾਕਟਰ ਜਿਹੜੇ ਆ ਉਹ ਸੜਕਾਂ ਤੇ ਬੈਠੇ ਆ, ਔਰ ਹਾਲੇ ਤੱਕ ਵੀ ਉਹਨਾਂ ਨੂੰ ਸ਼ਾਇਦ ਜਿਹੜਾ ਉਹ ਅਸਰ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਸੋ ਜਿੱਥੇ ਤੱਕ ਇਹਨਾਂ ਦੀ ਮੰਗ ਹੈਗੀ ਕਿ ਵੀ ਉਹ ਐਕਟ ਨੂੰ ਲਾਗੂ ਕਰਨ ਦੇ ਲਈ ਸਖਤੀ, ਕਿਉਂਕਿ ਦੇਖੋ ਨਿਰਭਇਆ ਕਾਂਡ ਦੇ ਵਿੱਚ ਵੀ ਜਿਹੜਾ ਬਹੁਤ ਵੱਡਾ ਪੂਰੇ ਦੇਸ਼ ਨੂੰ ਹਿਲਾ ਕੇ ਰੱਖਿਆ ਸੀ, ਉਦੋਂ ਵੀ ਐਕਟ ਬਣਿਆ ਸੀ ਜਿਹੜੇ ਰੇਪ ਕੇਸਿਸ ਦੇ ਉੱਤੇ, ਔਰ ਡਾਕਟਰਾਂ ਦੀ ਪ੍ਰੋਟੈਕਸ਼ਨ ਵਾਸਤੇ ਵੀ ਜਿਹੜਾ ਐਕਟ ਬਣਾਇਆ ਗਿਆ ਹੈ। ਪਰ ਦੋਨਾਂ 'ਚ ਮੈਨੂੰ ਇੰਨਾ ਹੈ ਕਿ ਵੀ ਜਿਹੜੀ ਲੋੜ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ, ਇਕੱਲੇ ਐਕਟ ਬਣਾਉਣ ਨਾਲ ਮੇਰੇ ਜਿੱਥੇ ਤੱਕ ਮੇਰਾ, ਕਿਉਂਕਿ ਨਿਰਭਇਆ ਕਾਂਡ ਤੋਂ ਬਾਅਦ ਰੇਪ ਦੀਆਂ ਘਟਨਾਵਾਂ ਘੱਟ ਗਈਆਂ, ਐਸਾ ਨਹੀਂ ਹੈ, ਪਰ ਮਾਨਸਿਕ ਰੂਪ 'ਚ ਕਿਸੇ ਪਾਸੇ ਵੀ ਕਿਸੇ ਨੂੰ ਤਿਆਰ ਕਰਨ ਦੇ ਲਈ ਜਿਹੜੀ ਹਾਲੇ ਤੱਕ ਜਿਹੜੀਆਂ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ ਆ। ਔਰ ਇਹਦੇ ਲਈ ਜ਼ਰੂਰ ਹੈ ਕਿ ਸਾਨੂੰ ਸਾਰਿਆਂ ਨੂੰ ਉਹਦੇ ਸਮਾਜਿਕ ਤੱਤਵ ਨੂੰ ਵੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸੰਭਾਲਣ ਦੀ ਲੋੜ ਪਏਗੀ।
ਸਰ,
ਪਰ ਐਕਟ ਜਿੱਥੇ ਤੱਕ ਹੈ, ਇਹਨਾਂ ਦੀ ਡਿਮਾਂਡ ਹੈ, ਉਹਦੇ ਲਈ ਮੈਂ ਉਹਨਾਂ ਦੇ ਨਾਲ ਸਹਿਮਤ ਹਾਂ, ਔਰ ਜਿੱਥੇ ਤੱਕ ਵੀ ਹੋ ਸਕਦਾ ਮੈਂ ਇਹਨਾਂ ਦੀ ਕਾਰਵਾਈ ਦੇ ਲਈ, ਇਹਨਾਂ ਦੇ ਸਹਿਯੋਗ ਦੇ ਲਈ ਅੱਗੇ ਉੱਪਰ ਜਾਣ ਦੀ ਲੋੜ ਪਈ, ਮੈਂ ਨਾਲ ਜਾਵਾਂ।
ਸਾਹਮਣੇ ਡਾਕਟਰ ਵੱਲੋਂ ਵੀ ਕਿਹਾ ਗਿਆ ਕਿ ਸੈਂਟਰਲ ਐਕਟ ਲਿਆਇਆ ਗਿਆ ਸੀ, ਕੇਂਦਰ ਸਰਕਾਰ ਹਜੇ ਤੱਕ ਜਿਹੜਾ ਹੈਗਾ 2 ਸਾਲ ਹੋ ਗਏ ਉਹਨੂੰ ਠੰਡੇ ਬਸਤੇ।
ਮੈਂ ਉਹਦਾ ਹੀ ਜਵਾਬ ਦਿੱਤਾ ਤੁਹਾਨੂੰ ਕਿ ਸੈਂਟਰਲ ਐਕਟ ਦੇ ਲਈ ਵੀ ਜਿੱਥੇ ਤੱਕ ਵੀ ਹੋਵੇ ਮੈਂ ਸੈਂਟਰ ਦੇ ਨਾਲ ਜਾ ਕੇ ਗੱਲ ਕਰਕੇ ਇਹਨਾਂ ਦੀ ਇਸ ਮੁੱਦੇ ਦੇ ਉੱਤੇ ਮੈਂ ਇਹਨਾਂ ਦੇ ਨਾਲ ਖੜ੍ਹਾ ਹਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।